ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਡਹੰਸ ਮਹੱਲਾ ਪਹਿਲਾ। ਜਿਨ ਜਗ ਸਿਰਜ ਸਮਾਇਆ, ਸੋ ਸਾਹਿਬ ਕੁਦਰਤ ਜਾਣੋਵਾ।
ਇਹ ਵਾ ਪਾਠ ਸਾਰੇ ਹੀ ਵੱਖਰੇ ਕਰਨੇ ਹਨ। ਜਿਨ ਜਗ ਸਿਰਜ ਸਮਾਇਆ ਸੋ ਸਾਹਿਬ ਕੁਦਰਤ ਜਾਣੋ ਵਾ। ਸਾਰੇ ਵਾ ਪਦ ਵੱਖਰੇ ਹਨ।
ਜਿਨ ਜਗ ਸਿਰਜ ਸਮਾਇਆ, ਸੋ ਸਾਹਿਬ ਕੁਦਰਤ ਜਾਣੋ ਵਾ। ਸੱਚੜਾ ਦੂਰ ਨਾ ਭਾਲੀਐ, ਘਟ ਘਟ ਸ਼ਬਦ ਪਛਾਣੋ ਵਾ। ਸਚ ਸ਼ਬਦ ਪਛਾਣਹੁ ਦੂਰ ਨਾ ਜਾਣਹੁ, ਜਿਨ ਇਹ ਰਚਨਾ ਰਾਚੀ। ਨਾਮ ਧਿਆਏ ਤਾ ਸੁਖ ਪਾਏ, ਬਿਨ ਨਾਵੈ ਪਿੜ ਕਾਚੀ। ਜਿਨ ਥਾਪੀ ਵਿਦ ਜਾਣੈ ਸੋਈ, ਕਿਆ ਕੋ ਕਹਿ ਵਖਾਣੋ। ਜਿਨ ਜਗ ਥਾਪ ਵਤਾਇਆ ਜਾਲੋ।
ਜਿਨ ਜਗ ਥਾਪ ਵਤਾਇਆ ਜਾਲੋ।
ਜਿਨ ਜਗ ਥਾਪ ਵਤਾਇਆ ਜਾਲੋ, ਸੋ ਸਾਹਿਬ ਪਰਵਾਣੋ। ਬਾਬਾ ਆਇਆ ਹੈ ਉਠ ਚੱਲਣਾ, ਅਦ ਪੰਧੈ ਹੈ ਸੰਸਾਰੋ ਵਾ।
ਹਾਂਜੀ, ਅੱਧ ਪੰਦਾ ਹੈ ਸੰਸਾਰੋ ਵਾ।
ਸਿਰ ਸਿਰ ਸੱਚੜਾ ਲਿਖਿਆ, ਦੁਖ ਸੁਖ ਪੁਰਬ ਵਿਚਾਰੋ ਵਾ। ਦੁਖ ਸੁਖ ਦੀਆ ਜਿਹਾ ਕੀਆ, ਸੋ ਨਿਭੈ ਜੀ ਨਾਲੇ। ਜਿਹੇ ਕਰਮ ਕਰਾਏ ਕਰਤਾ, ਦੂਜੀ ਕਾਰ ਨ ਭਾਲੇ।
ਹਾਂਜੀ, ਜਿਹੇ ਕਰਮ ਕਰਾਏ ਕਰਤਾ ਦੂਜੀ ਕਾਰ ਨਾ ਭਾਲੇ।
ਆਪ ਨਿਰਾਲਮ ਧੰਦੈ ਬਾਧੀ, ਕਰ ਹੁਕਮ ਛਡਾਵਣ ਹਾਰੋ। ਅੱਜ ਕੱਲ ਕਰਦਿਆ ਕਾਲ ਵਿਆਪੈ।
ਅੱਜ ਕੱਲ ਕਰਦੇ ਆ, ਇਹ ਅੱਜ ਕੱਲ ਜਿਹੜਾ ਪਾਠ ਹੈ ਸੰਬੰਧਕ ਹੈ।
ਅੱਜ ਕੱਲ ਕਰਦਿਆ ਕਾਲ ਵਿਆਪੈ, ਦੂਜੈ ਭਾਇ ਵਿਕਾਰੋ। ਜਮ ਮਾਰਗ ਪੰਥ ਨ ਸੁਝਈ, ਉਜੜ ਅੰਧ ਗੁਬਾਰੋ ਵਾ।
ਹਾਂਜੀ, ਜਮ ਮਾਰਗ ਪੰਥ ਨਾ ਸੁਝਈ, ਇੱਥੇ ਵਿਸਰਾਮ। ਉਜੜ ਅੰਧ ਗੁਬਾਰੋ ਵਾ।
ਨਾ ਜਲ ਲੇਫ ਤੁਲਾਈਆ।
ਨਾ ਜਲ ਲੇਫ ਤਲਾਈਆ।
ਨਾ ਜਲ ਲੇਫ ਤੁਲਾਈਆ, ਨਾ ਭੋਜਨ ਪ੍ਰਕਾਰੋ ਵਾ।
ਨਾ ਭੋਜਨ ਪ੍ਰਕਾਰੋ ਵਾ।
ਭੋਜਨ ਭਾਉ ਨਾ ਠੰਡਾ ਪਾਣੀ, ਨਾ ਕਾਪੜ ਸੀਗਾਰੋ। ਗਲ ਸੰਗਲ ਸਿਰ ਮਾਰੇ ਊਬੋ।
ਹਾਂਜੀ, ਊਬੋ ਪੱਬੇ ਕਨੌੜਾ ਹੈ, ਊਬੋ ਨਹੀਂ ਕਹਿਣਾ, ਊਬੋ।
ਨਾ ਦੀਸੈ ਘਰ ਬਾਰੋ, ਇਬ ਕੇ ਰਾਹੇ ਜੰਮਣ ਨਾਹੀ।
ਇਬ ਪਦ ਜਿਹੜਾ ਹੈ ਪੋਲਾ ਉਚਾਰਨ ਕਰਨਾ ਹੈ। ਇਬ ਕੇ ਰਾਹੇ ਜੰਮਣ ਨਾਹੀ।
ਇਬ ਕੇ ਰਾਹੇ ਜੰਮਣ ਨਾਹੀ, ਪਛਤਾਣੇ ਸਿਰ ਭਾਰੋ, ਬਿਨ ਸਾਚੇ ਕੋ ਬੇਲੀ ਨਾਹੀ।
ਬਿਨ ਸਾਚੇ ਕੋ ਬੇਲੀ ਨਾਹੀ।
ਬਿਨ ਸਾਚੇ ਕੋ ਬੇਲੀ ਨਾਹੀ, ਸਾਚਾ ਏਹੁ ਵਿਚਾਰੋ। ਬਾਬਾ ਰੋਵਹਿ ਰਵਹਿ ਸੋ ਜਾਣੀਐ, ਮਿਲ ਰੋਵੈ ਗੁਣ ਸਾਰੇ ਵਾ।
ਹਾਂਜੀ, ਗੁਣ ਸਾਰੇ ਵਾ।
ਰੋਵੈ ਮਾਇਆ ਮੁਠੜੀ, ਧੰਦੜਾ ਰੋਵਣ ਹਾਰੇ ਵਾ। ਧੰਦਾ ਰੋਵੈ ਮੈਲ ਨ ਧੋਵੈ, ਸੁਪਨੰਤਰ ਸੰਸਾਰੋ। ਜਿਉ ਬਾਜੀਗਰ ਭਰਮੈ ਭੂਲੈ, ਝੂਠ ਮੁੱਠੀ ਅਹੰਕਾਰੋ। ਆਪੇ ਮਾਰਗ ਪਾਵਨ ਹਾਰਾ, ਆਪੇ ਕਰਮ ਕਮਾਏ। ਨਾਮ ਰਤੇ ਗੁਰ ਪੂਰਾ ਰਾਖੇ, ਨਾਨਕ ਸਹਿਜ ਸੁਭਾਏ।
ਨਾਮ ਰਤੇ ਗੁਰ ਪੂਰਾ ਰਾਖੇ, ਨਾਨਕ ਸਹਿਜ ਸੁਭਾਏ।
ਵਡਹੰਸ ਮਹੱਲਾ ਪਹਿਲਾ। ਬਾਬਾ ਆਇਆ ਹੈ ਉੱਠ ਚੱਲਣਾ, ਇਹੋ ਜਗ ਝੂਠ ਪਸਾਰੋ ਆ।
ਇਹੋ ਜੱਗ ਝੂਠ ਪਸਾਰੋ ਵਾ।
ਸੱਚਾ ਘਰ ਸੱਚੜੈ ਸੇਵੀਐ, ਸੱਚ ਖਰਾ ਸਚਿਆਰੋ ਵਾ। ਕੂੜ ਲੱਭ ਕੂੜ ਲੱਭ ਜਾਂ ਥਾਏ ਨਾ ਪਾਸੀ, ਅੱਗੇ ਲਹਿ ਨਾ ਠਾਓ।
ਹਾਂਜੀ, ਇਹ ਖੁੱਲੇ ਮੂੰਹ ਵਾਲੇ ਊੜੇ ਆ ਗਏ ਠਾਓ, ਤੇ ਜਿੱਥੇ ਬੰਦ ਮੂੰਹ ਵਾਲਾ ਹੋਵੇ, ਔਂਕੜ ਹੋਵੇ, ਫਿਰ ਠਾਓ।
ਅੰਤਰ ਆਉ ਨਾ ਬੈਸੋ ਕਹੀਐ, ਜੋ ਸੁਣੈ ਘਰ ਕਾਓ।
ਜਿਉ ਜਿਉ ਸੁਈਐ ਘਰ ਕਾਉ।
ਜਿਉ ਜਿਉ
ਜੰਮਣ ਮਰਨ ਵੱਡਾ ਵਿਛੋੜਾ, ਵਿਛੋੜਾ ਬਿਨਸੈ ਜੱਗ ਸਬਾਏ।
ਵੇਛੋੜਾ
ਲੱਭ ਧੰਦੈ ਮਾਇਆ ਜਗਤ ਭੁਲਾਇਆ, ਕਾਲ ਖੜਾ ਰੂ ਆਏ।
ਹਾਂ, ਖੜਾ ਰੂ ਆਏ, ਖੜਾਰੂ ਆਏ ਨਹੀਂ ਕਹਿਣਾ।
ਖੜਾ ਰੂ ਆਏ,
ਕਾਲ ਖੜਾ, ਇੱਥੇ ਠਮਕ ਲਾ ਦੇਣੀ ਹੈ। ਰੂ ਆਏ ਪਾਠ ਇਕੱਠਾ ਹੀ ਬੋਲਣਾ ਹੈ, ਰੂ ਆਏ ਨਹੀਂ ਕਹਿਣਾ, ਰੂ ਆਏ।
ਰੂ ਆਏ। ਬਾਬਾ ਆਵਹੁ ਭਾਈ ਹੋ, ਗਲ ਮਿਲਹਿ ਮਿਲ ਮਿਲ ਦੇਹ ਅਸੀਸਾ ਹੇ।
ਵਿਸਰਾਮ ਤੇ ਰੁਕ ਜਿਆਦਾ। ਬਾਬਾ ਆਵੋ ਭਾਈ ਹੋ ਗਲ ਮਿਲ ਹੈ, ਮੇਲ ਮਿਲ ਦੇਹ ਆਸੀਸਾ ਹੇ।
ਬਾਬਾ ਸਚੜਾ ਮੇਲ ਨਾ ਚੁੱਕਈ, ਮਿਲ ਪ੍ਰੀਤਮ ਕੀਆ ਦੇਹ ਅਸੀਸਾ ਹੇ। ਆਸੀਸਾ ਦੇਵੋ ਭਗਤ ਕਰੇਵੋ,
ਸਿੱਧੇ ਹੀ ਬੋਲਦੇ ਆਸੀਸਾ ਦੇਵ ਹੋ ਭਗਤ ਕਰੇਵ ਹੋ।
ਮਿਲਿਆ ਕਾ ਕਿਆ ਮੇਲੋ, ਇਕ ਭੂਲੇ ਨਾਵ ਥੇਹੁ ਥਾਵਹੁ, ਗੁਰ ਸਬਦੀ ਸੱਚ ਖੇਲੋ।
ਹਾਂਜੀ, ਇੱਕ ਭੂਲੇ ਨਾਵਹ, ਇੱਕ ਭੂਲੇ ਨਾਵਹੁ ਥੇਹ ਥਾਵਹੁ ਗੁਰ ਸਬਦੀ ਸੱਚ ਖੇਲੋ।
ਜਮ ਮਾਰਗ ਨਹੀਂ ਜਾਣਾ ਸ਼ਬਦ ਪਛ ਸਮਾਣਾ, ਜੁਗ ਜੁਗ ਸਾਚੈ ਵੇਸੇ। ਸਾਜਣ ਸੈਣ ਮਿਲਹੁ ਸੰਜੋਗੀ।
ਸਾਜਣ ਨਾਣਾ ਨਹੀਂ ਹੈਗਾ।
ਸਾਜਨ ਸੈਣ।
ਸਾਜਨ।
ਸਾਜਨ।
ਹਾਂ, ਸਾਜਨ ਸੈਣ ਮਿਲੋ ਸੰਜੋਗੀ।
ਗੁਰ ਮਿਲ ਖੋਲੇ ਫਾਸੇ। ਬਾਬਾ ਨਾਂਗੜਾ ਆਇਆ ਜਗ ਮਹਿ, ਦੁਖ ਸੁਖ ਲੇਖ ਲਖਾਇਆ। ਲਿਖਿਆੜਾ ਸਾਹਾ ਨਾ ਟਲੈ, ਜਿਹੜਾ ਪੁਰਬ ਕਮਾਇਆ।
ਹਾਂ, ਜੱਜੇ ਦੀ ਲਾਂ ਲਾ ਕੇ ਜਿਹੜਾ ਪੁਰਬ ਕਮਾਇਆ, ਜਿਹੜਾ ਨਹੀਂ ਕਹਿ ਦੇਣਾ ਸਿਹਾਰੀ ਨਾਲ, ਜੱਜੇ ਜੱਜੇ ਦੀ ਲਾਂ ਦੀਰਘ, ਜਿਹੜਾ ਪੁਰਬ ਕਮਾਇਆ।
ਜਿਹੜਾ ਬਹਿ ਸਾਚੈ ਲਿਖਿਆ ਅੰਮ੍ਰਿਤ ਵਿਖਿਆ।
ਅੰਮ੍ਰਿਤ ਕਹਿਣਾ ਤੂੰ, ਰਾਰੇ ਨੂੰ ਸਿਹਾਰੀ ਲਾਉਂਦਾ ਹੀ ਨਹੀਂ, ਅੰਮ੍ਰਿਤ।
ਅੰਮ੍ਰਿਤ।
ਹਾਂ।
ਬਹਿ ਸਾਚੈ ਲਿਖਿਆ ਅੰਮ੍ਰਿਤ ਵਿਖਿਆ, ਜਿਤ ਲਾਇਆ ਤਿਤ ਲਾਗਾ। ਕਾਮਣ ਆਰੀ ਕਾਮਣ ਪਾਏ, ਬਹੁ ਰੰਗੀ ਗਲ ਗਲ ਤਾਗਾ। ਹੋਚੀ ਮਤ ਭਇਆ ਮਨ ਹੋਚਾ।
ਹਾਂ, ਤਾਗਾ ਹੀ ਕਹਿਣਾ, ਧਾਗਾ ਨਹੀਂ ਕਹਿ ਦੇਣਾ। ਹੋਛੀ ਮਤ ਭਇਆ ਮਨ ਹੋਛਾ।
ਗੁੜ ਸਾ ਮੱਖੀ ਖਾਇਆ।
ਗੁੜਸਾ ਇਕੱਠਾ ਇਕੱਠਾ ਨਹੀਂ ਪਾਠ ਕਹਿ ਦੇਣਾ, ਗੁੜ ਸਾ ਇੱਥੇ ਠਮਕ ਲਾ ਦੇਣੀ ਹੈ, ਮੱਖੀ ਖਾਇਆ।
ਨਾ ਮਰ ਜਾਦ ਆਇਆ ਕਲ ਭੀਤਰ।
ਨਾ ਮਰਜਾਦ, ਇਹ ਸੰਬੰਧਕ ਪਾਠ ਹੈ, ਮਰਿਆਦਾ ਤੋਂ ਰਹਿਤ। ਨਾ ਮਰਜਾਦ ਯਾਨੀ ਬੇਮਰਿਆਦਾ ਨਾਲ।
ਨਾ ਮਰ ਜਾਦ ਆਇਆ ਕਲ ਭੀਤਰ।
ਨਾ ਮਰਜਾਦ ਆਇਆ ਕਲ ਭੀਤਰ, ਯਾਨੀ ਹਾਂਜੀ,
ਨਾ ਨਾਂਗੋ ਬੰਦ ਚਲਾਇਆ।
ਯਾਨੀ ਨਾ ਮਰਿਆਦ ਵੀ ਨੰਗਾ ਆਇਆ ਤੇ ਨੰਗਾ ਹੀ ਅੱਗੇ ਚਲਾ ਗਿਆ। ਨਾਗੇ ਆਵਨ ਨਾਗੇ ਜਾਣਾ।
ਬਾਬਾ ਰੋਵੋ ਜੇ ਕਿਸੈ ਰੋਵਣਾ, ਜਾਨੀਅੜਾ ਬੰਦ ਪਠਾਇਆ ਹੈ। ਲਿਖਿਆੜਾ ਲੇਖ ਨਾ ਮੇਟੀਐ।
ਲਿਖਿਆੜਾ ਲੇਖ ਨਾ ਮੇਟੀਐ।
ਦਰ ਹਕਾਰੜਾ ਆਇਆ ਹੈ, ਹਕਾਰਾ ਆਇਆ ਜਾ ਤਿਸ ਭਾਇਆ। ਰੁੰਨੇ ਰੋਣ ਹਾਰੇ, ਪੁੱਤ ਭਾਈ ਪਾਤੀਜੇ ਰੋਵਹਿ।
ਤੀਜੇ ਧੱਦਾ ਤਾਂ ਹੈ ਨਹੀਂ, ਤੀਜੇ ਹੈ ਤੱਤਾ।
ਤੀਜੇ ਪੁੱਤ ਭਾਈ ਪਤੀਜੇ ਰੋਵਹਿ।
ਪਾ ਪੱਪਾ ਵੀ ਨਹੀਂ ਹੈ, ਭੱਬਾ ਭਾਰਾ ਹੀ ਹੈ। ਭਾ ਤੀਜੇ, ਭਾ ਤੀਜੇ ਇਕੱਠਾ ਹੀ ਬੋਲਣਾ।
ਪ੍ਰੀਤਮ ਅਤ ਪਿਆਰੇ, ਭੈ ਰੋਵੈ ਗੁਣਸਾਰ ਸਮਾਲੇ। ਕੋ ਮਰੈ ਨਾ ਮੋਇਆ ਨਾਲੇ।
ਕੋ ਮਰੈ ਨਾ ਮੋਇਆ ਨਾਲੇ।
ਨਾਨਕ ਜੁਗ ਜੁਗ ਜਾਣ ਸਿਜਾਣਾ,
ਹਾਂ, ਸਿਜਾਣਾ ਪਾਠ ਇਕੱਠਾ ਹੀ।
ਰੋਵਹਿ ਸੱਚ ਸਮਾਲੇ।
ਵਡਹੰਸ ਮਹੱਲਾ ਤੀਜਾ। ਮਹੱਲਾ ਤੀਜਾ।
ਇਹ ਦੋਵੇਂ ਵਾਰੀ ਇਹ ਮੰਗਲ ਉਚਾਰਨ ਕਰਨਾ ਹੈ। ਤੀਜਾ ਬੋਲਣਾ ਹੈ ਵਡਹੰਸ ਮਹੱਲਾ ਤੀਜਾ, ਮਹੱਲਾ ਤੀਜਾ, ਕਿਉਂਕਿ ਪਹਿਲਾਂ ਅੰਕਾਂ 'ਚ ਆ ਗਿਆ, ਫਿਰ ਅੱਖਰਾਂ 'ਚ ਆ ਗਿਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪ੍ਰਭ ਸੱਚੜਾ ਹਰ ਸਾਲਾਹੀਐ, ਕਾਰਜ ਸਭ ਕਿਛ ਕਰਣੈ ਜੋਗ। ਸਾ ਧਨ ਰੰਡ ਨਾ ਕਬਹੂ ਬੈਸਈ, ਨਾ ਕਦੇ ਹੋਵੈ ਸੋਗ। ਸਾ ਧਨ ਵੱਖਰਾ ਪਾਠ ਹੈ, ਇੱਥੇ ਯਮਕ ਲਾ ਦੇਣੀ ਹੈ। ਰੰਡ ਨਾ ਕਬਹੂ ਬੈਸਈ, ਇੱਥੇ ਵਿਸਰਾਮ ਹੈ। ਨਾ ਕਦੇ ਹੋਵੈ ਸੋਗ, ਨਾ ਕਦੇ ਹੋਵੈ ਸੋਗ, ਅਨਦਿਨ ਰਸ ਭੋਗ। ਸਾ ਧਨ ਮਹਿਲ ਸਮਾਣੀ, ਇਹ ਵੀ ਸਾ ਧਨ ਵੱਖਰਾ ਪਾਠ ਹੈ। ਜਿਨ ਪ੍ਰਿਓ ਜਾਤਾ ਕਰਮ ਵਿਧਾਤਾ, ਬੋਲੇ ਅੰਮ੍ਰਿਤ ਬਾਣੀ। ਗੁਣਵੰਤੀਆ ਗੁਣਸਾਰ ਹੈ, ਆਪਣੇ ਕੰਤ ਸਮਾਲ ਹੈ। ਗੁਣਵੰਤੀਆ ਗੁਣਸਾਰ ਹੈ, ਆਪਣੇ ਕੰਤ ਸਮਾਲ ਹੈ। ਮੇਰੇ ਆਪਣੇ ਛਪਿਆ ਹੋਇਆ ਸੀ, ਆਪਣੇ ਪਾਠ ਹੈ ਕੰਨੇ ਤੋਂ ਬਗੈਰ, ਐੜਾ ਪੱਪਾ ਨਾਣੇ ਲਾਂ ਦੇ ਨਾਲ। ਗੁਣਵੰਤੀਆ ਗੁਣਸਾਰ ਹੈ, ਆਪਣੇ ਕੰਤ ਸਮਾਲ ਹੈ, ਨਾ ਕਦੇ ਲੱਗੈ ਵਿਜੋਗੋ। ਸੱਚੜਾ ਪਿਰਸਾ ਲਾਹੀਐ, ਸਭ ਕਿਛ ਕਰਣੈ ਜੋਗੋ। ਸੱਚੜਾ ਸਾਹਿਬ ਸ਼ਬਦ ਪਛਾਣੀਐ, ਆਪੇ ਲਏ ਮਿਲਾਏ। ਸਾ ਧਨ ਪ੍ਰਿ ਕੈ ਰੰਗ ਰਤੀ, ਵਿੱਚ ਹੋ ਆਪ ਗਵਾਏ, ਵਿੱਚ ਹੋ ਆਪ ਗਵਾਏ, ਫਿਰ ਕਾਲ ਨਾ ਖਾਏ। ਗੁਰਮੁਖ ਏਕੋ ਜਾਤਾ, ਕਾਮਣ ਇਛ ਪੁੰਨੀ ਅੰਤਰ ਭਿੰਨੀ। ਮਿਲਿਆ ਜਗ ਜੀਵਨ ਦਾਤਾ, ਸ਼ਬਦ ਰੰਗ ਰਾਤੀ ਜੂਬਨ ਮਾਤੀ। ਫੇਰ ਕੈ ਅੰਕ ਸਮਾਏ, ਸੱਚੜਾ ਸਾਹਿਬ ਸ਼ਬਦ ਪਛਾਣੀਐ, ਆਪੇ ਲਏ ਮਿਲਾਏ। ਜਿਨੀ ਆਪਣਾ ਕੰਤ ਪਛਾਣਿਆ, ਹਉ ਤਿਨ ਪੁੱਛਉ ਸੰਤਾ ਜਾਏ। ਆਪ ਛੋੜ ਸੇਵਾ ਕਰੀ, ਫਿਰ ਸੱਚੜਾ ਮਿਲੈ ਸਹਿਜ ਸੁਭਾਏ। ਫਿਰ ਸੱਚਾ ਮਿਲੈ ਆਏ ਸਾਚ ਕਮਾਏ, ਸਾਚ ਸ਼ਬਦ ਧਨ ਰਾਤੀ। ਕਦੇ ਨਾ ਰਾਂਡ ਸਦਾ ਸੁਹਾਗਣ, ਅੰਤਰ ਸਹਿਜ ਸਮਾਧੀ। ਫਿਰ ਰਹਿਆ ਭਰਪੂਰੇ ਵੇਖ ਹਦੂਰੇ, ਰੰਗ ਮਾਣੇ ਸਹਿਜ ਸੁਭਾਏ। ਜਿਨੀ ਆਪਣਾ ਕੰਤ ਪਛਾਣਿਆ, ਹਉ ਤਿਨ ਪੁੱਛੋ ਸੰਤਾ ਜਾਏ। ਪਿਰਹੁ ਵਿਛੁੰਨੀਆ ਪਿਰਹੁ ਵਿਛੁੰਨੀਆ ਭੀ ਮਿਲਹਿ, ਜੇ ਸਤਿਗੁਰ ਲਾਗਹਿ ਸਾਚੇ ਪਾਏ। ਸਤਿਗੁਰ ਸਦਾ ਦਇਆਲ ਹੈ, ਅਵਗੁਣ ਸ਼ਬਦ ਜਲਾਏ, ਅਵਗੁਣ ਸ਼ਬਦ ਜਲਾਏ, ਔਗੁਣ ਸ਼ਬਦ ਜਲਾਏ, ਦੂਜਾ ਭਾਵ ਗਵਾਏ। ਪਹਿਲਾਂ ਅਵਗੁਣ ਆ ਗਿਆ ਵਾਵੇ ਨਾਲ, ਹੁਣ ਔਗੁਣ ਊੜੇ ਨਾਲ ਧਿਆਨ ਨਾਲ ਉਚਾਰਨ ਕਰਨਾ ਹੈ। ਔਗੁਣ ਸ਼ਬਦ ਜਲਾਏ, ਦੂਜਾ ਭਾਵ ਗਵਾਏ। ਸੱਚੇ ਹੀ ਸੱਚ ਰਾਤੀ, ਸੱਚਾ ਸ਼ਬਦ ਸਦਾ ਸੁਖ ਪਾਇਆ। ਹਉਮੈ ਗਈ ਭਰਾਤੀ, ਭਰਾਤੀ ਤੱਦਾ ਨਹੀਂ ਬੋਲਣਾ, ਭਰਾਤੀ।
ਪਿਰ ਨਿਰਮਾਇਲ ਪਿਰ ਨਿਰਮਾਇਲ ਸਦਾ ਸੁਖ ਦਾਤਾ, ਨਾਨਕ ਸ਼ਬਦ ਮਿਲਾਏ। ਪਿਰਹੁ ਵਿਛੁੰਨਿਆ ਭੀ ਮਿਲਹਿ, ਜੇ ਸਤਿਗੁਰ ਲਾਗਹਿ ਸਾਚੇ ਪਾਏ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।